ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਵਧੀਆ ਰੈਸਪੀ ਬਣਾ ਕੇ ਤਿਆਰ ਕਰਾਂਗੇ। ਅੱਜ ਅਸੀਂ ਬਣਾਵਾਂਗੇ ਜੀ ਆਮਲੇ ਦੀ ਬਹੁਤ ਹੀ ਟੇਸਟੀ ਚਟਨੀ, ਕਿਉਂਕਿ ਆਮਲੇ ਦੇ ਬਾਰੇ ਸਭ ਨੂੰ ਹੀ ਪਤਾ ਹੈ ਕਿ ਬਹੁਤ ਹੀ ਗੁਣਕਾਰੀ ਹੈ ਤੇ ਇਹਦੇ ਬਹੁਤ ਸਾਰੇ ਫਾਇਦੇ ਨੇ। ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਖਾਸ ਕਰਕੇ ਸਾਡੇ ਵਾਲਾਂ ਲਈ, ਪੇਟ ਲਈ ਤੇ ਚਿਹਰੇ ਵਾਸਤੇ ਬਹੁਤ ਹੀ ਵਧੀਆ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਆਮਲੇ ਦੀ ਚਟਨੀ ਬਣਾਉਣ ਲਈ ਇਹ ਮੈਂ 5 ਆਮਲੇ ਲਏ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਮੈਂ ਬਰੀਕ ਬਰੀਕ ਕੱਟ ਲਿਆ ਹੈ। ਇੱਕ ਲਸਣ ਦੀ ਗੱਠੀ ਹੈ, ਕਿਉਂਕਿ ਇਹਦੇ ਵਿੱਚ ਲਸਣ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਅੱਧਾ ਕੁ ਚਮਚਾ ਦੇ ਕਰੀਬ ਮੈਂ ਅਦਰਕ ਲਿਆ ਹੈ ਤੇ ਖਟਾਸ ਵਾਸਤੇ ਨਿੰਬੂ ਲਿਆ ਹੈ। ਨਿੰਬੂ ਆਪਸ਼ਨਲ ਹੈ, ਜੇ ਤੁਸੀਂ ਇਹਦੇ ਵਿੱਚ ਪਾਉਣਾ ਤੇ ਪਾਓ, ਜੇ ਨਹੀਂ ਪਾਉਣਾ ਤੇ ਨਾ ਪਾਓ। 2 ਹਰੀਆਂ ਮਿਰਚਾਂ ਤੇ ਇੱਕ ਲਾਲ ਮਿਰਚ ਹੈ। ਇਹਨੂੰ ਅੱਜ ਮੈਂ ਥੋੜਾ ਜਿਹਾ ਤੜਕਾ ਲਗਾ ਕੇ ਬਣਾਵਾਂਗੀ ਤੇ ਇੱਕ ਚਟਨੀ ਇਹਦੀ ਤੜਕੇ ਤੋਂ ਬਿਨਾਂ ਵੀ ਬਣਦੀ ਹੈ, ਉਹਦੀ ਰੈਸਪੀ ਆਪਾਂ ਫਿਰ ਕਿਤੇ ਚੈਨਲ ਤੇ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਵੀ ਤੁਸੀਂ ਆਮਲੇ ਦੀ ਚਟਨੀ ਬਣਾਉਣੀ ਹੈ ਤੇ ਇਹਨੂੰ ਹਮੇਸ਼ਾ ਹੀ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਹੀ ਹਲਕਾ ਜਿਹਾ ਭੁੰਨਣਾ। ਮੈਂ ਅੱਧਾ ਕੁ ਚਮਚਾ ਸਰ੍ਹੋਂ ਦਾ ਤੇਲ ਲਿਆ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਅੱਧਾ ਚਮਚਾ ਕਾਲੀ ਸਰ੍ਹੋਂ ਪਾ ਦਾਂਗੀ। ਸਰ੍ਹੋਂ ਨੂੰ ਓਨੀ ਦੇਰ ਤੱਕ ਤੁਸੀਂ ਭੁੰਨਣਾ ਜਦੋਂ ਤੱਕ ਬਿਲਕੁਲ ਇਹ ਤਿੜਕਣੀ ਸ਼ੁਰੂ ਹੋ ਜਾਏਗੀ, ਫਿਰ ਬਾਕੀ ਮਸਾਲੇ ਇਹਦੇ ਵਿੱਚ ਆਪਾਂ ਪਾਵਾਂਗੇ। ਜੇ ਸਰ੍ਹੋਂ ਚੰਗੀ ਤਰ੍ਹਾਂ ਭੁੱਜੀ ਨਹੀਂ ਹੋਏਗੀ ਤੇ ਇਹਦਾ ਟੇਸਟ ਚਟਨੀ ਵਿੱਚ ਵਧੀਆ ਨਹੀਂ ਆਉਂਦਾ। ਸਰ੍ਹੋਂ ਆਪਣੀ ਬਿਲਕੁਲ ਭੁੱਜ ਗਈ ਹੈ। ਹੁਣ ਆਪਾਂ ਇਹਦੇ ਵਿੱਚ ਇਹ ਵਾਲੇ ਮਸਾਲੇ ਪਾਵਾਂਗੇ। ਅੱਧਾ ਚਮਚਾ ਸੌਂਫ, 10 ਕੁ ਕਾਲੀਆਂ ਮਿਰਚਾਂ, ਅੱਧਾ ਚਮਚਾ ਜੀਰਾ ਤੇ ਅੱਧਾ ਚਮਚਾ ਇਹ ਧੋਤੀ ਹੋਈ ਮਾਹਾਂ ਦੀ ਦਾਲ। ਇੱਥੇ ਤੁਸੀਂ ਚਣਿਆਂ ਦੀ ਦਾਲ ਵੀ ਐਡ ਕਰ ਸਕਦੇ ਹੋ, ਪਰ ਮੈਂ ਉਹ ਨਹੀਂ ਪਾ ਰਹੀ, ਬਸ ਮੈਂ ਇਹੀ ਪਾ ਰਹੀ ਹਾਂ। ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਇਸ ਦੇ ਨਾਲ ਹੀ ਇੱਕ ਲਾਲ ਮਿਰਚ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਸਾਰੀਆਂ ਚੀਜ਼ਾਂ ਦੀ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ। ਇਹ ਚਟਣੀ ਸਾਡੀ ਭੁੱਖ ਨੂੰ ਵੀ ਵਧਾਉਂਦੀ ਹੈ। ਹੁਣ ਆਪਾਂ ਇਹਦੇ ਵਿੱਚ ਲਸਣ, ਅਦਰਕ, ਆਂਵਲਾ ਤੇ ਨਾਲ ਹੀ ਇਹ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰਾਂਗੇ ਤੇ ਜਿੰਨਾ ਚਿਰ ਤੱਕ ਆਪਣਾ ਆਂਵਲਾ ਥੋੜਾ ਸੌਫਟ ਹੁੰਦਾ ਹੈ, ਉਨੀ ਦੇਰ ਤੱਕ ਇਹਨੂੰ ਆਪਾਂ ਭੁੰਨ ਲਵਾਂਗੇ। ਨਾਲ ਹੀ ਇਹਦੇ ਵਿੱਚ ਅਸੀਂ ਪਾਵਾਂਗੇ ਜੀ 2 ਚੁਟਕੀਆਂ ਹਿੰਗ। ਹਿੰਗ ਦਾ ਟੇਸਟ ਚਟਨੀ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਇੱਥੇ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਇਹਦੇ ਵਿੱਚ ਹਲਦੀ ਪਾਉਣੀ ਹੈ ਪਾਓ, ਜੇ ਨਹੀਂ ਪਾਉਣੀ ਨਾ ਪਾਓ। ਮੈਂ ਇੱਕ ਚੁਟਕੀ ਹਲਦੀ ਪਾਵਾਂਗੀ, ਇਹਦੇ ਨਾਲ ਇਹਦਾ ਕਲਰ ਬਹੁਤ ਵਧੀਆ ਆ ਜਾਏਗਾ। ਨਮਕ ਮੈਂ ਇਹਦੇ ਵਿੱਚ ਅਜੇ ਨਹੀਂ ਐਡ ਕਰਨਾ, ਜਦੋਂ ਆਪਾਂ ਚਟਨੀ ਬਣਾਵਾਂਗੇ ਨਮਕ ਇਹਦੇ ਵਿੱਚ ਫਿਰ ਐਡ ਕਰਾਂਗੇ।
3-4 ਮਿੰਟ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ। 4 ਮਿੰਟ ਹੋ ਗਏ ਨੇ, ਆਪਣੇ ਆਮਲੇ, ਲਸਣ, ਅਦਰਕ ਜੋ ਵੀ ਆਪਾਂ ਇਹਦੇ ਵਿੱਚ ਪਾਇਆ ਸੀ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ ਜੀ, ਬਸ ਹੁਣ ਇਹਨੂੰ ਗੈਸ ਬੰਦ ਕਰਕੇ ਆਪਾਂ ਥੋੜਾ ਠੰਡਾ ਕਰਕੇ ਫਿਰ ਇਹਨੂੰ ਕੁੱਟ ਕੇ ਤਿਆਰ ਕਰਾਂਗੇ। ਇਹ ਚਟਣੀ ਨੂੰ ਤੁਸੀਂ ਹਫ਼ਤੇ ਤੱਕ ਵੀ ਸਟੋਰ ਕਰ ਸਕਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਧਨੀਆ ਪਾਣਾ ਤੇ ਇਸੇ ਟਾਈਮ ਤੁਸੀਂ ਇਹਦੇ ਵਿੱਚ ਧਨੀਆ ਪਾਓ ਤੇ ਉਹਨੂੰ ਵੀ ਹਲਕਾ ਜਿਹਾ ਭੁੰਨ ਲਓ, ਫਿਰ ਉਹਨੂੰ ਤੁਸੀਂ ਹਫ਼ਤੇ ਤੱਕ ਸਟੋਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਥੋੜੀ ਬਣਾ ਰਹੇ ਹੋ ਤਾਂ ਫਿਰ ਤੁਸੀਂ ਜਦੋਂ ਇਹਨੂੰ ਕੁੱਟਣਾ ਹੈ ਉਸ ਟਾਈਮ ਤੇ ਤਾਜ਼ਾ ਧਨੀਆ ਪਾਓ ਤੇ ਫਿਰ 1-2 ਦਿਨ ਤੱਕ ਤੁਸੀਂ ਇਹਨੂੰ ਰੱਖ ਕੇ ਖਾ ਸਕਦੇ ਹੋ। ਇਸ ਚਟਣੀ ਨੂੰ ਅਸੀਂ ਕੁੰਡੀ ਡੰਡੇ ਵਿੱਚ ਕੁੱਟਾਂਗੇ, ਥੋੜਾ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਵੀ ਕੁੱਟ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕੱਟਿਆ ਹੋਇਆ ਧਨੀਆ ਪਾ ਦਾਂਗੇ ਤੇ ਇਹਨੂੰ ਥੋੜਾ ਜਿਹਾ ਕੁੱਟ ਲਵਾਂਗੇ। ਧਨੀਏ ਨੂੰ ਅਸੀਂ ਕੁੱਟ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਹ ਵਾਲਾ ਸਾਰਾ ਸਮਾਨ ਜੋ ਕਿ ਆਪਾਂ ਤਿਆਰ ਕੀਤਾ ਹੈ। ਇਹ ਠੰਡਾ ਹੋ ਗਿਆ ਹੈ। ਜੇਕਰ ਤੁਸੀਂ ਇਹਨੂੰ ਮਿਕਸੀ ਵਿੱਚ ਕੁੱਟਣਾ ਹੈ ਤਾਂ ਇਹਨੂੰ ਠੰਡਾ ਕਰਕੇ ਕੁੱਟਣਾ ਹੈ, ਗਰਮ ਗਰਮ ਨੂੰ ਤੁਸੀਂ ਨਹੀਂ ਕੁੱਟਣਾ। ਹੁਣ ਆਪਾਂ ਇਹਨੂੰ ਕੁੱਟ ਕੇ ਤਿਆਰ ਕਰਦੇ ਹਾਂ। ਥੋੜਾ ਜਿਹਾ ਕੁੱਟ ਕੇ ਫਿਰ ਇਹਦੇ ਵਿੱਚ ਆਪਾਂ ਆਪਣੇ ਸਵਾਦ ਅਨੁਸਾਰ ਨਮਕ ਪਾਵਾਂਗੇ। ਇਹ ਚਟਨੀ ਸਾਡੀ ਭੁੱਖ ਨੂੰ ਵੀ ਵਧਾਉਂਦੀ ਹੈ ਤੇ ਜਿੱਥੇ ਸਾਨੂੰ ਭੁੱਖ ਨਹੀਂ ਲੱਗਦੀ ਤੇ ਇਹਨੂੰ ਖਾਵਾਂਗੇ ਤੇ ਸਾਡੀ ਭੁੱਖ ਵੀ ਠੀਕ ਲੱਗ ਜਾਂਦੀ ਹੈ ਸਾਨੂੰ, ਤੇ ਇਹਦੇ ਨਾਲ ਰੋਟੀ ਦਾ ਟੇਸਟ ਵੀ ਬਹੁਤ ਵੱਧ ਜਾਂਦਾ ਹੈ। ਇਹ ਚਟਣੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਓ ਤੇ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਅੱਧਾ ਚਮਚ ਦੇ ਕਰੀਬ ਨਮਕ ਪਾਇਆ ਤੇ ਇਹਨੂੰ ਹੁਣ ਕੁੱਟ ਲਵਾਂਗੇ, ਕਿਉਂਕਿ ਇਹ ਬੜੀ ਜਲਦੀ ਕੁੱਟੀ ਜਾਣੀ ਹੈ। ਜੇ ਉਹ ਆਪਾਂ ਇਹਦੇ ਵਿੱਚ ਆਮਲੇ ਨੂੰ ਪਹਿਲਾਂ ਹੀ ਥੋੜਾ ਸੌਫਟ ਕਰ ਲਿਆ ਹੈ। ਹੁਣ ਆਪਾਂ ਇਹਨੂੰ ਥੋੜਾ ਜਿਹਾ ਖਟਾਸ ਵਿੱਚ ਲਿਆਉਣ ਲਈ, ਚਟਪਟਾ ਬਣਾਉਣ ਲਈ ਇੱਕ ਨਿੰਬੂ ਦਾ ਰਸ ਪਾਵਾਂਗੇ। ਆਹ ਦੇਖੋ ਜੀ, ਇਹਦੇ ਵਿੱਚ ਤੁਸੀਂ ਬੀਜ ਨਹੀਂ ਪਾਣੇ। ਮੇਰੇ ਕੋਲ ਇੱਕ ਬੀਜ ਡਿੱਗ ਗਿਆ ਸੀ, ਮੈਂ ਕੱਢ ਲਿਆ ਉਹਨੂੰ ਬਾਹਰ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ, ਫਿਰ ਇਹਨੂੰ ਥੋੜਾ ਜਿਹਾ ਕੁੱਟ ਲਵੋ। ਤੇ ਜੇਕਰ ਤੁਸੀਂ ਇਹਨੂੰ ਥੋੜਾ ਜਿਹਾ ਖੱਟ ਮਿੱਠਾ ਬਣਾਉਣਾ ਹੈ ਤੇ ਇਹਦੇ ਵਿੱਚ ਥੋੜੇ ਜਿਹੇ ਦਾਣੇ ਚੀਨੀ ਦੇ ਐਡ ਕਰ ਲਓ ਜਾਂ ਬਿਲਕੁਲ ਥੋੜਾ ਜਿਹਾ ਗੁੜ ਐਡ ਕਰੋ, ਜਿਹਦੇ ਨਾਲ ਕੀ ਹੈ ਬਹੁਤ ਹੀ ਖੱਟਾ ਮਿੱਠਾ ਇਹਦਾ ਟੇਸਟ ਆਏਗਾ। ਹੁਣ ਇਹਨੂੰ ਆਪਾਂ ਕੁੱਟ ਲੈਂਦੇ ਹਾਂ।
ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਓ, ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਇਸ ਟਾਈਮ ਤੇ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹ ਸੀ ਮੇਰਾ ਤਰੀਕਾ ਆਮਲੇ ਦੀ ਚਟਣੀ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਇਹ ਰੈਸਪੀ ਕਿਵੇਂ ਦੀ ਬਣੀ ਹੈ। ਬਹੁਤ ਹੀ ਵਧੀਆ ਰੈਸਪੀ ਹੈ ਤੇ ਰੋਟੀ ਦੇ ਨਾਲ, ਪਰੌਂਠੇ ਨਾਲ, ਪੂੜੀ ਨਾਲ ਤੁਸੀਂ ਖਾ ਸਕਦੇ ਹੋ। ਚਾਵਲ ਨਾਲ ਵੀ ਇਹਨੂੰ ਖਾਓ ਤੇ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਸੀਂ ਵੀਡੀਓ ਤਾਂ ਪੂਰੀ ਦੇਖ ਲੈਂਦੇ ਹੋ ਪਰ ਇਹਨੂੰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ। ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।